ਲੱਗੀਆਂ ਪਈਆਂ ਤੇ ਟਾਰਜ਼ਨ ਆਫ ਕਬੱਡੀ ਤੇ ਮੁੱਲ ਪੈਣ ਸਰੀਰਾਂ ਦੇ ਲਾਈਆਂ, ਜਿਨ੍ਹਾਂ ਨੇ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ।
ਭੱਜੀ, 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 ਭੱਜੀ। ਏ, ਚੱਕੀ ਦਾ ਨੰਬਰ ਰਮਦਾਸ ਵਾਲੇ ਮਨਿੰਦਰ ਸਿੰਘ ਦਾ।
ਚੱਕੀ ਦਾ, ਚੱਕੀ ਦਾ ਨੰਬਰ ਹੈ।
ਇਹ ਗੱਦੋਵਾਲੀਆ ਕਬੱਡੀ ਪਾਉਂਦਾ। ਇਹ ਨੰਬਰਾਂ ਦੀ ਗੱਲ ਹੈ, ਮੈਚ ਦੀ ਗੱਲ ਆ, ਜਿੱਤ ਹਾਰ ਦੀ ਗੱਲ ਹੈ। ਰਮਦਾਸ ਵਾਲਾ ਚੱਕੀ, ਏ ਨੰਬਰ, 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 ਬੱਲੇ, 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 ਬੱਲੇ। ਏ ਹੁਜਕਾ, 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 ਹੁਜਕਾ ਵੱਜਦਾ ਤੇ ਨੰਬਰ ਰਮਦਾਸ ਵਾਲੇ ਦਾ ਹੈ। ਚੱਕੀ ਦਾ, ਪਿੰਡ ਵਿੱਚ ਚੱਕੀ।